ਲਓ ਦੋਸਤੋ, ਮੈਂ ਤੁਹਾਡੇ ਪੇਸ਼ੇ ਖਿਦਮਤ ਕਰ ਰਿਹਾ ਵਸ਼ੀਕਰਨ ਸ਼ੈਤਾਨ ਦਾ ਮੰਤਰ। ਅਸਲਾਮੁ ਅਲੈਕੁਮ ਰਹਿਮਤੁল্ਲਾਹਿ ਵ ਬਰਕਾਤੁ। ਸਤਿ ਸ੍ਰੀ ਅਕਾਲ, ਰਾਮ ਰਾਮ। ਮੰਤਰ ਨੰਬਰ 230, ਪੇਜ ਨੰਬਰ 632 ਮੰਤਰ ਹੈ। ਮੰਤਰ ਵੱਲ ਜਾਣ ਤੋਂ ਪਹਿਲਾਂ ਪਿਆਰਾ ਜਿਹਾ ਲਾਈਕ ਕਰ ਦਿਓ। ਅਲਫ ਗੁਰੂ ਗੁਫਤਾਰ ਰਹਿਮਾਨ, ਜਾਗ ਜਾਗ ਰੇ ਅੱਲਾਹ ਦੀਨ ਸ਼ੈਤਾਨ, ਸਾਤ ਬਾਰ ਫਲਾਣੀ ਕੋ ਜਾ ਰਾਨ, ਨਾ ਰਾਨੇ ਤੋ ਤੇਰੀ ਮਾਂ ਕੀ ਤਲਾਕ, ਬਹਿਨ ਕੋ ਤੀਨ ਤਲਾਕ। ਵਿਧੀ ਇਸ ਦੀ ਸੁਣ ਲਓ। ਇਸ ਮੰਤਰ ਦੀ ਸਿੱਧੀ ਕਰਨ ਵਾਸਤੇ ਇੱਕ ਅਲੱਗ ਕਮਰਾ ਚਾਹੀਦਾ ਹੈ, ਜਿਸ ਵਿੱਚ ਕੋਈ ਵੀ ਆਉਂਦਾ ਜਾਂਦਾ ਨਾ ਹੋਵੇ। ਤੁਸੀਂ ਇਕੱਲੇ ਹੀ ਉੱਥੇ 7 ਦਿਨ 7 ਰਾਤਾਂ ਰਹਿਣਾ ਵਾ, 7 ਦਿਨ ਤੇ ਰਾਤ ਰਹਿਣਾ, ਕਿਉਂਕਿ ਮੰਤਰ ਜਪ 7 ਦਿਨ ਹੀ ਚੱਲੇਗਾ। ਸਿਰਫ 7 ਦਿਨਾਂ ਵਿੱਚ ਹੀ ਵਸ਼ੀਕਰਨ ਹੋ ਜਾਂਦਾ ਹੈ। ਜਿਸ ਇਸਤਰੀ ਜਾਂ ਲੜਕੀ ਤੇ ਇਹ ਪ੍ਰਯੋਗ ਕਰੋਗੇ ਤਾਂ ਉਹ ਪ੍ਰਯੋਗਕਰਤਾ ਦੇ ਪਿੱਛੇ ਪਿੱਛੇ ਫਿਰੇਗੀ ਹਮੇਸ਼ਾ ਲਈ, ਉਸ ਦੇ ਵੱਸ ਵਿੱਚ ਰਹੇਗੀ। ਪਰ ਇਹ ਵਸ਼ੀਕਰਨ ਮੰਤਰ ਵਿਧੀਵਤ 7 ਦਿਨਾਂ ਤੱਕ ਪੜ੍ਹਨਾ ਅਤੇ ਕਰਨਾ ਪਵੇਗਾ। 7 ਦਿਨ ਹੀ, 7 ਦਿਨ ਤੱਕ ਪੜ੍ਹਨਾ ਤੇ ਕਰਨਾ ਪਵੇਗਾ। ਇਹ ਕੰਮ ਕਰਨ ਲਈ ਇੱਕ ਚੌਮੁਖਾ ਦੀਵਾ ਬਣਾਉਣਾ ਹੈ। ਦੀਵਾ ਬੇਸਣ ਦਾ ਹੋਣਾ ਚਾਹੀਦਾ ਅਤੇ ਉਸ ਵਿੱਚ ਜਿਹੜੀਆਂ ਦੀਵੇ ਦੀਆਂ ਬੱਤੀਆਂ ਪਾਉਣੀਆਂ ਹਨ, ਉਹਨਾਂ ਨੂੰ ਕੀੜਿਆਂ ਦੇ ਖੂਨ ਦੇ ਵਿੱਚ ਤਰ ਕਰ ਲੈਣਾ। ਕੀੜੇ ਹੁੰਦੇ ਆ ਜਿਹੜੇ ਵੱਡੇ ਵੱਡੇ, ਕੀੜੀਆਂ ਨਹੀਂ, ਕੀੜੇ। ਤੇ ਬੱਤੀਆਂ ਨੂੰ ਆਪਣਾ ਖੂਨ ਵੀ ਲਾਉਣਾ ਜ਼ਰੂਰੀ ਹੈ। ਅੱਛਾ, ਬੱਤੀਆਂ ਨੂੰ ਤਰ ਕਰ ਲੈਣਾ, ਫਿਰ ਦੀਵੇ ਵਿੱਚ ਰੱਖ ਲੈਣੀਆਂ ਹਨ ਚਾਰੇ ਬੱਤੀਆਂ। ਫਿਰ ਉਸ ਵਿੱਚ ਸਰ੍ਹੋਂ ਦਾ ਤੇਲ ਭਰ ਕੇ, ਚਾਰ ਚੌਮੁਖਾ ਦੀਵਾ ਲੈਣਾ ਤੇ ਚਾਰ ਹੀ ਬੱਤੀਆਂ ਹੋਣ, ਉਸ ਵਿੱਚ ਸਰ੍ਹੋਂ ਦਾ ਤੇਲ ਭਰ ਕੇ ਜਗਾ ਲੈਣਾ। ਤੁਸੀਂ ਨਿਰਵਸਤਰ ਯਾਨੀ ਅਲਫ ਨੰਗੇ ਹੋ ਜਾਣਾ, ਨੰਗੇ ਹੋ ਕੇ ਦੀਵਾ ਜਗਾਉਣਾ ਅਤੇ ਦੀਵੇ ਦੇ ਸਾਹਮਣੇ ਬੈਠਣਾ ਹੈ ਅਤੇ ਦੱਖਣ ਦਿਸ਼ਾ ਵੱਲ ਮੂੰਹ ਕਰਕੇ ਬੈਠਣਾ। ਜਪ ਰੋਜ਼ 108 ਵਾਰ ਕਰਨਾ। ਜਦ ਅੱਧੀ ਰਾਤ ਨੂੰ ਨੰਗੇ ਹੋ ਕੇ ਹੀ ਕਰਨਾ ਹੈ ਜਪ ਵੀ, ਤੇ ਫਿਰ ਜਪ ਕਰਕੇ ਨੰਗੇ ਹੀ ਸੌਂ ਜਾਣਾ ਉੱਥੇ। ਭੋਗ ਪ੍ਰਸਾਦ ਸਿਰਫ ਜੋ ਜੌਂ ਨਹੀਂ ਹੁੰਦੇ, ਜੌਂ, ਜੌਂ ਨੂੰ ਭੁੰਨ ਲੈਣਾ ਵਾ। ਇੱਕ ਕਟੋਰਾ ਕਾਂਸੇ ਦਾ ਜਾਂ ਪਿੱਤਲ ਦਾ ਲੈ ਕੇ ਨਾ, ਇੱਕ ਕਟੋਰਾ ਜਾਂ ਫਿਰ ਮਿੱਟੀ ਦਾ ਹੀ, ਤੇ ਉਹ ਪਿਆਲਾ ਭਰ ਲੈਣਾ ਵਾ ਜੌਂਆਂ ਦੇ ਨਾਲ। ਇਹਦਾ ਪ੍ਰਸਾਦ ਜਿਹੜਾ ਵਾ ਉਹ ਜੌਂ ਹੈ।
ਇਸ ਦੀਵੇ ਨੂੰ ਲੋਬਾਨ ਦੀ ਧੂਫ ਦੇਣੀ ਜ਼ਰੂਰੀ ਹੈ। ਨੋਟ ਕਰ ਲਓ, ਇਸ ਦੀਵੇ ਨੂੰ ਲੋਬਾਨ ਦੀ ਧੂਫ ਦੇਣੀ ਜ਼ਰੂਰੀ ਹੈ। ਫਿਰ ਸੌਣਾ ਹੈ ਜਾਂ ਲੋਬਾਨ ਦੀ ਧੂਣੀ ਜਗਾ ਕੇ ਰੱਖੋ, ਫੇਰ ਹੀ ਸੌਣਾ ਵਾ। ਜਦੋਂ ਧੂਫ ਨੂੰ, ਇਹਨੂੰ ਧੂਫ ਤੁਹਾਡੇ ਚੱਲਦਾ ਹੀ ਰਹਿਣਾ ਚਾਹੀਦਾ ਜੀ, ਜਿੰਨਾ ਚਿਰ ਤੁਸੀਂ ਸੌਂਦੇ ਨਹੀਂ। ਜਿੰਨਾ ਚਿਰ ਪਾਠ ਚੱਲਦਾ ਵਾ, ਓਨਾ ਚਿਰ ਧੂਫ ਚੱਲਣਾ ਚਾਹੀਦਾ। ਅੱਛਾ, ਇੱਕ ਕਟੋਰਾ ਜਿਹੜਾ ਕਾਂਸੇ ਦਾ ਜਾਂ ਪਿੱਤਲ ਦਾ ਜਾਂ ਫਿਰ ਮਿੱਟੀ ਦਾ, ਉਹ ਜੌਆਂ ਦਾ ਭਰ ਕੇ ਰੱਖ ਲੈਣਾ। 7 ਦਿਨ ਇਸੇ ਤਰ੍ਹਾਂ ਹੀ ਜੌਂ ਦਾ ਕਟੋਰਾ ਪਿਆ ਰਹਿਣ ਦੇਣਾ, ਬਦਲਣਾ ਨਹੀਂ ਹੈ। ਅਗਰ ਸ਼ੈਤਾਨ ਹਾਜ਼ਰ ਹੋ ਜਾਵੇ ਤਾਂ ਇਹ ਜੌਂ ਭੁੰਨੇ ਹੋਏ ਉਸ ਨੂੰ ਪੇਸ਼ ਕਰ ਦੇਣੇ ਆ। ਇਸੇ ਤਰ੍ਹਾਂ ਨਾਲ 7 ਦਿਨ ਪਾਠ ਕਰਨ ਨਾਲ ਜਿਸ ਦਾ ਨਾਮ ਲੈ ਕੇ ਤੁਸੀਂ ਜਪ ਕੀਤਾ ਹੈ, ਉਹ ਲੜਕੀ, ਉਹ ਇਸਤਰੀ ਵਿਆਹੀ ਜਾਂ ਕੁਆਰੀ ਹੋਵੇ, ਤੁਹਾਡੇ ਪਿੱਛੇ ਪਿੱਛੇ ਫਿਰੇਗੀ, ਹਰ ਇੱਛਾ ਪੂਰੀ ਕਰੇਗੀ ਤੁਹਾਡੀ, ਪੈਰਾਂ ਦੀ ਦਾਸੀ ਬਣ ਜਾਵੇਗੀ, ਜੋ ਕਹੋਗੇ ਉਹੀ ਕਰੇਗੀ। ਬਹੁਤ ਹੀ ਭਿਆਨਕ ਵਸ਼ੀਕਰਨ ਹੈ, ਬਿਨਾਂ ਗੁਰੂ ਤੋਂ ਨਹੀਂ ਕਰਨਾ ਚਾਹੀਦਾ, ਪੁੱਠਾ ਪੈਣ ਦਾ ਪੂਰਾ ਖਤਰਾ। ਹਾਂ, ਜਦੋਂ ਤੁਸੀਂ ਸੁਬ੍ਹਾ ਕੱਪੜੇ ਪਹਿਨ ਸਕਦੇ ਹੋ, ਰਾਤ ਨੂੰ ਨੰਗੇ ਹੀ ਸੌਣਾ ਵਾ ਤੇ ਦੀਵੇ ਨੂੰ ਲੋਬਾਨ ਦੀ ਧੂਣੀ ਜ਼ਰੂਰ ਦੇਣੀ ਆ ਤੇ ਦੀਵੇ ਦੀਆਂ ਬੱਤੀਆਂ ਕੀੜਿਆਂ ਦੇ ਤੇ ਆਪਦੇ ਖੂਨ ਦੇ ਵਿੱਚ ਤਰ ਕਰ ਲੈਣੀ। ਬਸ ਇਹ ਥੋੜ੍ਹਾ ਥੋੜ੍ਹਾ ਜਿਹਾ ਖੂਨ ਲਾ ਲਿਆ ਕਰਨਾ ਮੁੱਢ ਤੇ, ਜਾਣੀ ਕਿ ਜਿੱਥੋਂ ਆਪਾਂ ਦੀਵੇ ਨੂੰ ਅੱਗ ਲਾਉਣੀ ਆ। ਭਾਵੇਂ ਥੋੜ੍ਹਾ ਥੋੜ੍ਹਾ ਹੀ ਖੂਨ ਲਾਓ, ਰੋਜ਼ ਲਾਓ, ਰੋਜ਼ ਨਵੀਆਂ ਬੱਤੀਆਂ ਲਾਓ, ਠੀਕ ਹੈ ਜੀ। ਤਾਂ ਦੋਸਤੋ, ਇਹ ਸੀ ਵਸ਼ੀਕਰਨ ਸ਼ੈਤਾਨ ਦਾ ਅਸਲੀ ਮੰਤਰ। ਅਗਲਾ ਵੀ ਇੱਕ ਹੋਰ ਸ਼ੈਤਾਨ ਦਾ ਮੰਤਰ ਲੈ ਕੇ ਆ ਰਹੇ ਹਾਂ, ਵੇਟ ਕਰੋ ਥੋੜ੍ਹੀ ਜਿਹੀ। ਤੇ ਅੱਗੇ ਕਰਦੇ ਕਰਾਉਂਦੇ ਆਪਾਂ ਫਿਰ ਰਹਿਮਾਨੀ ਇਲਮ ਵੀ ਦੇਣ ਲੱਗੇ ਹਾਂ। ਤਾਂ ਇਹ ਇਸਲਾਮਿਕ ਮੰਤਰ ਆ ਔਰ ਹੈ ਵੀ ਬਹੁਤ ਫੋਰੇ ਵਾਲਾ ਮੰਤਰ ਹੈ, ਫੁਰੂਗਾ ਐਂ 7 ਦਿਨਾਂ ਦੇ ਵਿੱਚ ਹੀ ਤੁਹਾਨੂੰ ਜਲਵਾ ਮਿਲੂਗਾ। ਤਾਂ ਦੋਸਤੋ, ਕਰ ਲਓ, ਜਿਹੜਾ ਸਕਰੀਨਸ਼ਾਟ ਮਾਰਨਾ ਕਰ ਲਓ। ਹਾਂ, ਇੱਕ ਗੱਲ ਇਹ ਆ ਕਿ 500 ਪੇਜ ਦਾ ਇਹ ਗ੍ਰੰਥ ਤਿਆਰ ਹੈ ਬਿਲਕੁਲ। ਜੇ ਕਿਸੇ ਨੇ ਲੈਣਾ ਹੋਵੇ ਤਾਂ ਮੇਰਾ ਐਡਰੈਸ ਤੁਸੀਂ ਨੋਟ ਕਰ ਸਕਦੇ ਹੋ, ਫੋਟੋ ਸਟੇਟ ਦੇ ਵਿੱਚ ਮਿਲੂਗਾ, ਬਾਈਂਡ ਕੀਤਾ ਹੋਇਆ। ਆਹ ਮੇਰਾ ਐਡਰੈਸ ਆ, ਫੋਨ ਨੰਬਰ ਹੈ। ਤਾਂ ਫੋਨ ਨਾ ਕਰਿਆ ਕਰੋ ਤੁਸੀਂ, ਮੈਸੇਜ ਕਰ ਦਿਆ ਕਰੋ, ਕਿਉਂਕਿ ਮੇਰੇ ਤੋਂ ਤਾਂ ਮੈਸੇਜ ਵੀ ਨਹੀਂ ਦੇਖੇ ਜਾਂਦੇ, ਇੰਨਾ ਫੋਨ ਆਉਂਦਾ। ਡਰਦਿਆਂ ਮਾਰਿਆਂ ਫਿਰ ਬੰਦ ਕਰਨਾ ਪੈਂਦਾ, ਤੁਸੀਂ ਕਹਿੰਦੇ ਬੰਦ ਕਰਤਾ।
ਇਹ 24 ਘੰਟੇ ਹੀ ਫੋਨ ਚੱਲਦਾ ਜੀ। ਤਾਂ ਦੋਸਤੋ, ਉਹਦੇ ਲਈ ਮੈਂ ਮਾਫੀ ਮੰਗਦਾ। ਫੋਨ ਮੈਂ ਔਨ ਕਰਾਂ ਤਾਂ ਮੈਂ ਤੁਹਾਡੇ ਮੈਸੇਜ ਦੇਖ ਸਕਾਂ, ਇੰਨਾ ਕੁ ਤਾਂ ਟਾਈਮ ਦੇ ਦਿਆ ਕਰੋ। ਮੈਸੇਜ ਇੱਕ ਨਹੀਂ ਚੈੱਕ ਹੁੰਦਾ ਤੇ ਫੋਨ 10 ਆ ਜਾਂਦੇ ਆ। ਤਾਂ ਦੋਸਤੋ, ਕੋਸ਼ਿਸ਼ ਕਰਿਆ ਕਰੋ ਕਿ WhatsApp ਤੇ ਤੁਸੀਂ ਮੈਨੂੰ ਮੈਸੇਜ ਕਰਿਆ ਕਰੋ। ਜਿਹਨੇ ਕਾਲ ਕਰਨੀ ਹੋਵੇ, ਉਹ ਮੈਨੂੰ ਮੈਸੇਜ ਕਰ ਦੇ ਕਿ ਬਾਬਾ ਜੀ, ਜਦੋਂ ਫ੍ਰੀ ਹੋਏ ਮੈਨੂੰ ਕਾਲ ਕਰ ਲਿਓ, ਤਾਂ ਮੈਂ ਕਾਲ ਕਰ ਲੂੰਗਾ। ਤੇ ਇੰਨਾ ਗ੍ਰੰਥ 500 ਪੇਜ ਤੱਕ ਦਾ ਬਿਲਕੁਲ ਰੈਡੀ ਹੈ। 500 ਪੇਜ ਤੱਕ, ਇਹ ਇੱਥੋਂ ਤੱਕ। ਹਾਂ, ਇੱਕ ਦੋਸਤੋ ਹੋਰ ਕੰਮ ਕਰਨ ਲੱਗੇ ਹਾਂ, ਹਦੀਆ ਜ਼ਿਆਦਾ ਲੱਗਦਾ ਲੋਕਾਂ ਨੂੰ, ਕਿਉਂਕਿ YouTube ਦੀ ਪਾਲਿਸੀ ਹੁੰਦੀ ਆ ਕਿ ਅਸੀਂ ਇੱਥੇ ਰੇਟ ਦੱਸ ਨਹੀਂ ਸਕਦੇ। ਤੇ ਸਾਰੀ ਜ਼ਿੰਦਗੀ ਦੀ ਮੇਰੀ ਮਿਹਨਤ ਹੈ ਇਹ, ਜਿਹੜੀ ਮੈਂ ਤੁਹਾਡੇ ਨਜ਼ਰ ਕੀਤੀ ਆ। ਇਹ ਗ੍ਰੰਥ ਮੈਂ ਖੁਦ ਲਿਖਿਆ ਆਪਦੇ ਹੱਥੀਂ, ਤੇ ਇਹਦੇ 'ਚ 170 ਕਲਾਮਾਂ ਨੇ। 170 ਕਲਾਮਾਂ, 500 ਪੇਜ ਦਾ ਗ੍ਰੰਥ ਹੈ। ਤੇ ਭੇਟਾ ਇਹਦੀ ਤੁਹਾਨੂੰ WhatsApp ਤੇ ਵੌਇਸ ਮੈਸੇਜ ਦੇ ਰਾਹੀਂ ਚਾਹੇ ਪੁੱਛ ਲਓ, ਚਾਹੇ ਤੁਸੀਂ ਲਿਖ ਕੇ ਪੁੱਛ ਲਿਓ, ਉੱਥੇ ਦੱਸੀ ਜਾਵੇਗੀ। ਦੂਸਰੀ ਗੱਲ ਇਹ ਆ ਵੀ ਜਿਹੜੇ ਨਹੀਂ ਲੈ ਸਕਦੇ, ਆਪਾਂ 100-100 ਪੇਜ ਦੇ ਪੰਜ ਪਾਰਟ, ਛੇ ਪਾਰਟ ਕਰ ਦੇਣੇ ਆ। ਜਿਹਨੇ ਲੈਣੇ ਆ ਹੁਣ ਲੈ ਸਕਦਾ 100-100 ਪਾਰਟ ਦੇ, 100-100 ਪੇਜ ਦੇ, ਸੌਰੀ, ਇੱਥੋਂ ਤੱਕ 100 ਪੇਜ ਹੋ ਗਿਆ। ਜਿਵੇਂ ਇਹ ਮੰਤਰ ਦੀ ਵਿਧੀ ਚੱਲਦੀ ਪਈ ਹੈ, ਤਾਂ ਇਹ 101 ਪੇਜ ਤੇ ਆ 101 ਪੇਜ ਤੱਕ ਦਾ ਪਹਿਲਾ ਗ੍ਰੰਥ ਹੋਊਗਾ। 101 ਤੋਂ ਲੈ ਕੇ ਤੇ 200 ਪੇਜ ਤੱਕ, 200 ਪੇਜ ਤੇ ਆ 201 ਪੇਜ ਤੱਕ ਦੂਸਰਾ ਹੋਊਗਾ। ਤੇ ਤੀਸਰਾ ਹੋਊਗਾ ਗੋਰਖਨਾਥ ਦੇ ਮੰਤਰ ਤੋਂ ਲੈ ਕੇ ਤੇ ਆ 300 ਪੇਜ ਤੱਕ, ਇਹ ਤੀਸਰਾ ਗ੍ਰੰਥ ਹੋਊਗਾ। ਮੈਂ ਤਤਕਰਾ ਸਾਰਾ ਸ਼ੋਅ ਕਰੂੰਗਾ ਅਗਲੀ ਆਉਣ ਵਾਲੀ ਵੀਡੀਓ ਦੇ ਵਿੱਚ ਵੀ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਹੈ, ਠੀਕ ਹੈ ਜੀ। ਤੇ ਆਹ ਚੌਥਾ ਹੋ ਜਾਊਗਾ। ਜਿਹੜੇ ਵੀਰ ਭੈਣ ਭਰਾ ਕਹਿੰਦੇ ਆ ਵੀ ਸਾਡੇ ਕੋਲ ਪੈਸੇ ਨਹੀਂ ਲਗਾਏ ਜਾ ਸਕਦੇ, ਤਾਂ ਇਹ ਚੌਥਾ ਗ੍ਰੰਥ ਹੋਊਗਾ ਜਿਹੜਾ, ਉਹ ਤਕਰੀਬਨ 99 ਪੇਜ ਦਾ ਹੋਊਗਾ। ਇਹ 399 ਤੱਕ, ਯਾਨੀ 397 ਪੇਜ ਤੱਕ। ਤੇ ਚੌਥਾ ਗ੍ਰੰਥ ਹੋਊਗਾ 499 ਪੇਜ ਤੱਕ ਜਾਂ ਫਿਰ 500 ਪੇਜ ਤੱਕ।
ਜਿਹੜਾ ਪੰਜਵਾਂ ਗ੍ਰੰਥ ਹੋਊਗਾ। ਤਾਂ ਇਸ ਤਰ੍ਹਾਂ ਹੀ 600 ਤੱਕ ਵੀ ਬਣੇ ਹੋਏ ਆਪਣੇ। ਇੱਥੋਂ 600 ਤੱਕ ਛੇਵਾਂ ਪੇਜ ਹੋ ਜਾਊਗਾ ਜੀ। ਠੀਕ ਹੈ, ਇੱਥੋਂ 599 ਤੱਕ ਛੇਵਾਂ ਗ੍ਰੰਥ ਹੋ ਜੂ। ਅੱਗੇ ਬਣ ਰਿਹਾ ਵਾ ਗ੍ਰੰਥ, ਜਿਵੇਂ ਜਿਵੇਂ ਆਉਣਗੇ ਉਵੇਂ ਉਵੇਂ ਪਾਰਟ ਆਈ ਜਾਣਗੇ। ਇੱਥੋਂ ਤੱਕ ਬਣ ਗਿਆ ਜੀ, 1000 ਪੇਜ ਦਾ ਗ੍ਰੰਥ ਹੈ। ਜਦੋਂ ਬਣ ਜੂਗਾ ਪੂਰਾ, ਉਦੋਂ ਤੁਹਾਡੇ ਪੇਸ਼ ਕਰ ਦਿੱਤਾ ਜਾਊਗਾ। ਹਜੇ ਤਾਂ 600 ਤੇ 650 ਪੇਜ ਹੋਏ ਆ। ਜਿਹਨੇ ਮੰਗਵਾਉਣਾ ਹੋਇਆ, ਕੰਟੈਕਟ ਕਰ ਸਕਦਾ ਸਾਡੇ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮੁ ਅਲੈਕੁਮ।